ਕਹਿੰਦੇ ਬਾਬਾ ਦੀਪ ਸਿੰਘ ਜੀ ਦੀਆਂ ਰਹਿਮਤਾਂ ਜੇ ਕੋਈ ਸ਼ਬਦਾਂ 'ਚ ਬਿਆਨ ਕਰਨਾ ਚਾਹਵੇ ਤਾਂ ਜਨਮ ਘੱਟ ਪੈ ਜਾਣਗੇ, ਪਰ ਰਹਿਮਤਾਂ ਨਹੀਂ ਮੁੱਕਣਗੀਆਂ, ਕਿਉਂਕਿ ਮੇਰੇ ਬਾਬਾ ਜੀ ਬਹੁਤ ਦਿਆਲੂ ਹੈ। ਤੁਸੀਂ ਸੋਚ ਕੇ ਦੇਖੋ, ਤੁਸੀਂ ਮੰਗ ਕੇ ਤਾਂ ਦੇਖੋ, ਤੁਹਾਡੇ ਸਾਰੇ ਸੁਪਨੇ ਪੂਰੇ ਕਰ ਦੇਣਗੇ। ਬਾਬਾ ਦੀਪ ਸਿੰਘ ਤਾਂ ਲੱਖਾਂ ਦੀਆਂ ਝੋਲੀਆਂ ਭਰਦੇ ਆ ਰੋਜ਼। ਸ਼ਹੀਦਾਂ ਸਾਹਿਬ ਆ ਕੇ ਦੇਖੋ ਕਦੀ, ਕਿੰਨੀਆਂ ਭਿੱਜੀਆਂ ਹੋਈਆਂ ਅੱਖਾਂ ਦੇ ਨਾਲ ਦੁਨੀਆ ਅਰਦਾਸਾਂ ਕਰਦੀ ਹੈ, ਤੇ ਜਦੋਂ ਬਾਬਾ ਜੀ ਦੀ ਕਿਰਪਾ ਹੁੰਦੀ ਤੇ ਉਸੇ ਦਰਬਾਰ ਤੋਂ ਖੁਸ਼ੀਆਂ ਦੇ ਸਾਗਰ ਵਹਿੰਦੇ ਆ। ਜਦੋਂ ਕੋਈ ਦਰਬਾਰ 'ਚੋਂ ਮੱਥਾ ਟੇਕ ਕੇ ਘਰ ਨੂੰ ਵਾਪਸ ਆਂਦਾ ਤੇ ਉਹਦੇ ਚਿਹਰੇ ਤੇ ਇੱਕ ਮੁਸਕਾਨ ਦੇਖਿਆ ਕਰੋ, ਕਿਉਂਕਿ ਉਹਨੂੰ ਪਤਾ ਕਿ ਬਾਬਾ ਦੀਪ ਸਿੰਘ ਜੀ ਮੇਰੇ ਨਾਲ ਹੀ ਆ ਰਹੇ ਆ। ਮੈਂ ਕਹਿੰਦਾ ਬੰਦਾ ਕੁਛ ਹੋਰ ਮੰਗੇ ਹੀ ਨਾ, ਬਾਬਾ ਦੀਪ ਸਿੰਘ ਦੇ ਅੱਗੇ ਜਾ ਕੇ ਇਹੋ ਅਰਦਾਸ ਕਰ ਦੇ ਨਾ ਕਿ ਬਾਬਾ ਜੀ, ਤੁਸੀਂ ਮੇਰੇ ਨਾਲ ਹੀ ਰਹੋ ਹਰ ਪਲ, ਸਮਾਂ ਭਾਵੇਂ ਜਿੱਦਾਂ ਦਾ ਮਰਜ਼ੀ ਆ ਜੇ, ਤੇ ਉਸ ਬੰਦੇ ਦਾ ਪੂਰਾ ਜੀਵਨ ਸਫਲ ਹੋ ਜਾਂਦਾ। ਜਿਹਨੂੰ ਬਾਬਾ ਦੀਪ ਸਿੰਘ ਦਾ ਸਾਥ ਮਿਲ ਗਿਆ, ਉਹਦੇ ਅੱਗੇ ਤਾਂ ਵੱਡੇ ਵੱਡੇ ਤੂਫਾਨ ਵੀ ਝੁਕ ਜਾਣੇ ਆ। ਬਾਬਾ ਜੀ ਤਾਂ ਹਜ਼ਾਰਾਂ ਦੁੱਖਾਂ 'ਚੋਂ ਵੀ ਆਪਣੇ ਭਗਤ ਨੂੰ ਸਾਂਭ ਲੈਂਦੇ ਆ। ਸਾਰੇ ਕਸ਼ਟ ਦੂਰ ਹੋ ਜਾਣੇ ਤੁਹਾਡੇ, ਟੈਨਸ਼ਨ ਨਾ ਲਿਆ ਕਰੋ। ਬਾਬਾ ਜੀ ਤੁਹਾਡੇ ਨਾਲ ਹੈ, ਦੇਖਣਾ ਤੁਹਾਡੀ ਜ਼ਿੰਦਗੀ 'ਚ ਕਿੰਨਾ ਕੁਝ ਵਧੀਆ ਹੋਣਾ। ਜਿੰਨੀਆਂ ਮਰਜ਼ੀ ਦੁਨੀਆ ਨੇ ਗੱਲਾਂ ਕੀਤੀਆਂ ਹੋਣ, ਗੱਲ ਮੇਰੀ ਯਾਦ ਰੱਖਣਾ, ਤੁਸੀਂ ਨਹੀਂ ਜਵਾਬ ਦੇਣੇ, ਬਾਬਾ ਦੀਪ ਸਿੰਘ ਨੇ ਜਵਾਬ ਦੇਣੇ ਤੁਹਾਡੇ ਵੱਲੋਂ। ਬਾਬਾ ਜੀ ਆਪਣੇ ਭਗਤ ਦੀ ਰਾਖੀ ਵੀ ਕਰਦੇ ਤੇ ਉਹਦੀ ਲਾਜ ਵੀ ਰੱਖਦੇ ਆ। ਆਪਾਂ ਤਾਂ ਇਹੋ ਹੀ ਅਰਦਾਸ ਕਰੀਦੀ ਹਮੇਸ਼ਾ ਮਾਲਕ ਦੇ ਦਰਬਾਰ 'ਤੇ ਜਾ ਕੇ ਕਿ ਬਾਬਾ ਜੀ, ਤੁਸੀਂ ਮੇਰੀ ਲਾਜ ਰੱਖਣੀ ਹੈ, ਮੈਂ ਤੁਹਾਡੇ ਅੱਗੇ ਆ ਕੇ ਝੁਕਿਆ। ਸਾਰੇ ਮੇਰੇ ਕੰਮ ਮੈਂ ਤੁਹਾਡੇ ਕੋਲ ਹੀ ਕਰਵਾਣੇ ਆ। ਬਸ ਫਿਰ ਉਹਨਾਂ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ। ਬਾਬਾ ਜੀ ਆਪਣੇ ਭਗਤਾਂ ਦੇ ਸਾਰੇ ਕਾਰਜ ਸਵਾਰਦੇ ਆ। ਤੇ ਬਾਬਾ ਦੀਪ ਸਿੰਘ ਦੇ ਦਰਬਾਰ ਤੇ ਕੀ ਜਰਮਨੀ, ਕੀ ਦੁਬਈ, ਕੀ ਕੈਨੇਡਾ, ਅਮਰੀਕਾ, ਹਰ ਜਗ੍ਹਾ ਤੋਂ ਸੰਗਤ ਦਾ ਵਿਸ਼ਵਾਸ ਬਣਿਆ ਹੋਇਆ। ਉਹ ਤਾਂ ਕਹਿੰਦੇ ਕਿ ਆਪਾਂ ਉੱਥੇ ਜਾ ਕੇ ਬਾਬਾ ਦੀਪ ਸਿੰਘ ਨੂੰ ਯਾਦ ਕਰ ਲਈਏ ਤਾਂ ਸਾਡੇ ਤੇ ਦਿਲ 'ਚੋਂ ਡਰ ਖਤਮ ਹੋ ਜਾਂਦੇ। ਜਿਨ੍ਹਾਂ ਨੂੰ ਰਾਤੀ ਨੀਂਦਰਾਂ ਨਹੀਂ ਆਉਂਦੀਆਂ, ਡਰ ਲੱਗਦਾ ਅੱਗੇ ਦਾ ਸੋਚ ਕੇ, ਉਹ ਤਾਂ ਕਹਿੰਦੇ ਕਿ ਆਪਾਂ ਬਾਬਾ ਜੀ ਨੂੰ ਯਾਦ ਹੀ ਕਰੀਦਾ ਤੇ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਸਾਡੀਆਂ ਫਿਕਰਾਂ ਕਿੱਥੇ ਖਤਮ ਹੋ ਜਾਂਦੀਆਂ। ਬਾਬਾ ਜੀ ਦਾ ਨਾਮ ਲਿਆ ਕਰੋ, ਡਰ ਜ਼ਿਆਦਾ ਲੱਗਦਾ ਹੋਵੇ ਨਾ ਮਨ ਦੇ ਵਿੱਚ, ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਕਰਦੇ ਰਿਹਾ ਕਰੋ। ਮੈਂ ਕਹਿੰਦਾ ਇਸ ਜਹਾਨ 'ਚ ਕੋਈ ਐਸੀ ਸ਼ਕਤੀ ਨਹੀਂ ਕਿ ਤੁਹਾਡਾ ਵਾਲ ਵੀ ਵਿੰਗਾ ਕਰ ਸਕੇ। ਜੋ ਬਾਬਾ ਦੀਪ ਸਿੰਘ ਤੇ ਵਿਸ਼ਵਾਸ ਕਰਦੇ ਰਹੋ, ਕੁਝ ਵੀ ਗਲਤ ਨਹੀਂ ਹੋਣਾ ਤੁਹਾਡੇ ਨਾਲ, ਸਭ ਵਧੀਆ ਹੋਏਗਾ। ਸੱਚੇ ਦਿਲੋਂ ਲਿਖੋ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਕੁਦਰਤ ਦੇ ਇਸ਼ਕ ਨਿਰਾਲੇ, ਲੱਗੀਆਂ ਵਾਲੇ ਜਾਣਦੇ ਨੇ। ਜਿਨ੍ਹਾਂ ਨੂੰ ਰੱਬ ਪਿਆਰਾ, ਉਹੀ ਬਸ ਮਾਣਦੇ ਨੇ। ਜਿਹਦਾ ਵਾਹਿਗੁਰੂ ਨਾਲ ਪਿਆਰ ਪੈ ਜਾਂਦਾ, ਦੁਨੀਆ ਉਹਨੂੰ ਵੀ ਨਹੀਂ ਛੱਡਦੀ। ਸਾਰੀ ਦੁਨੀਆ ਛੱਡ ਦੋ, ਪਰ ਉਸ ਵਾਹਿਗੁਰੂ ਨੂੰ ਨਾ ਛੱਡੋ ਕਦੇ ਵੀ।
ਪਿਆਰ ਕਰਨਾ ਹੈ ਤਾਂ ਉਸ ਵਾਹਿਗੁਰੂ ਨਾਲ ਕਰੋ, ਜੋ ਸਾਡੇ ਦਿਲ ਦੀਆਂ ਜਾਣਦਾ ਹੈ। ਔਖੇ ਵੇਲੇ ਸਾਨੂੰ ਇਕੱਲਿਆਂ ਨਹੀਂ ਛੱਡਦਾ, ਕਿ ਜਿਹਦਾ ਵਾਹਿਗੁਰੂ ਨਾਲ ਪਿਆਰ ਪੈ ਜਾਵੇ, ਫਿਰ ਦੁਨੀਆ ਜੋ ਮਰਜ਼ੀ ਕਵੇ, ਫਿਰ ਬਾਬਾ ਦੀਪ ਸਿੰਘ ਜੀ ਆਪ ਕਹਿੰਦੇ, ਤੂੰ ਪਰਵਾਹ ਨਾ ਕਰ ਇਸ ਦੁਨੀਆ ਦੀ, ਕਿਉਂਕਿ ਮੈਂ ਤੇਰੇ ਨਾਲ ਹੈਗਾ। ਬਾਬਾ ਦੀਪ ਸਿੰਘ ਜੀ, ਤੁਹਾਡੇ ਅੱਗੇ ਅਰਦਾਸ ਹੈ ਕਿ ਮੇਰਾ ਸਾਥ ਕਦੇ ਨਾ ਛੱਡਿਓ। ਤੁਹਾਡੇ ਤੋਂ ਬਿਨਾਂ ਮੇਰੀ ਕੋਈ ਔਕਾਤ ਨਹੀਂ ਜੇ, ਕਿਉਂਕਿ ਜਿਹਨੂੰ ਬਾਬਾ ਦੀਪ ਸਿੰਘ ਜੀ ਦਾ ਸਹਾਰਾ ਹੋਵੇ, ਉਹਨੂੰ ਕਿਸੇ ਹੋਰ ਸਹਾਰਿਆਂ ਦੀ ਲੋੜ ਨਹੀਂ ਪੈਂਦੀ। ਬਾਬਾ ਜੀ ਜਿਹਦਾ ਇੱਕ ਵਾਰੀ ਹੱਥ ਫੜ ਲੈਣ, ਫਿਰ ਉਹਦੇ ਅੰਗ ਸੰਗ ਰਹਿੰਦੇ ਨੇ ਹਮੇਸ਼ਾ। ਮੇਰਾ ਸਾਥ ਬਾਬਾ ਦੀਪ ਸਿੰਘ ਜੀ ਨੇ। ਜਦ ਨਾਲ ਇੰਨੀ ਵੱਡੀ ਸ਼ਕਤੀ ਹੋਵੇ, ਉਹਨੂੰ ਕਿਸੇ ਦਾ ਡਰ ਨਹੀਂ ਹੋ ਸਕਦਾ। ਹੁਣ ਡਰ ਤਾਂ ਉਹਨਾਂ ਨੂੰ ਹੋਣਾ ਹੈ ਜਿਹੜਾ ਕਿਸੇ ਨਾਲ ਮਾੜਾ ਕਰਦੇ ਨੇ, ਕਿਉਂਕਿ ਉਹਨੂੰ ਵੀ ਬਾਬਾ ਜੀ ਆਪ ਵੇਖ ਲੈਂਦੇ ਨੇ। ਇੱਕ ਵਾਰੀ ਸਾਰੇ ਪਿਆਰ ਨਾਲ ਬੋਲਿਆ ਕਰੋ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।